ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਫਿਰ ਲੈ ਕੇ ਆਏ ਆ ਤੁਹਾਡੇ ਲਈ ਤੜਕਦੇ ਭੜਕਦੇ ਤੇ ਬਹੁਤ ਹੀ ਕਰਾਰੇ ਫਨੀ ਕਮੈਂਟਾਂ ਵਾਲੀ ਵੀਡੀਓ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਪਤਾ ਨਹੀਂ ਕਿਹੜਾ ਕਮੈਂਟ ਤੁਹਾਨੂੰ ਪਾਗਲਾਂ ਵਾਂਗੂ ਹੱਸਣ ਤੇ ਮਜਬੂਰ ਕਰ ਦੇ। ਤੇ ਬਿਨਾਂ ਟਾਈਮ ਖਰਾਬ ਕੀਤੇ ਕਰਦੇ ਆ ਵੀਡੀਓ ਨੂੰ ਸ਼ੁਰੂ।
ਮਾਲ ਵਿੱਚ ਪੁੱਛੀ ਕਦੇ ਜਾਣ ਪਹਿਚਾਣ, ਬੰਦੇ ਖੜੇ ਆ ਦੁਆਬੇ ਤੱਕ।
ਵੀਰ ਜੀ ਨਾਲ ਤਾਂ ਜ਼ਿਆਦਾ ਬੰਦਾ ਭਾਬੀ ਲੱਗਦੀ ਪਈ ਐ।
ਨਾਲ ਗੋਰੀਏ, ਮਾਝੇ ਨਾਲ ਵੱਖਰਾ ਜਿਹਾ ਪਿਆਰ ਬਣਿਆ ਤੇ ਮੇਰੇ ਬਾਪੇ ਦੀ ਨਾ ਬਣਿਆ ਪੰਜਾਬ ਗੋਰੀਏ।
ਮੈਨੂੰ ਤਾਂ ਸਾਲੇ ਚਾਚੇ ਤਾਏ ਦੇ ਮੁੰਡੇ ਲੱਗਦੇ ਆ।
ਮਾਲ ਵਿੱਚ ਪੁੱਛੀ ਕਦੇ ਜਾਣ ਪਹਿਚਾਣ, ਬੰਦੇ ਖੜੇ ਆ ਦੁਆਬੇ ਤੱਕ।
ਵੀਰ, ਭਾਬੀ ਦੀ ਦਾੜੀ ਪਰਮੀਸ਼ ਵਰਮਾ ਵਰਗੀ ਰੱਖ।
ਕੀ ਢਿੱਡ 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 ਢਿੱਡ।
ਢਿੱਡ ਤਾਂ ਠੀਕ ਆ, ਧੁੰਨੀ ਚੋਂ ਰੂੰ ਵੀ ਕੱਢ ਲਿਆ ਕਰ। ਢਿੱਡ 'ਚ ਜਵਾਕ ਕਿਹਦਾ? ਹਟੀ ਨਾ ਜਿੰਨਾ ਚਿਰ ਢਿੱਡ ਤੇ ਲੱਤਾਂ ਨਹੀਂ ਪੈਂਦੀਆਂ।
ਕਮੀ ਮਹਿਸੂਸ ਮੇਰੀ ਹੁੰਦੀ ਆ ਕਿ
ਸਾਲਾ ਕੰਬੀ ਤਾਂ ਐਵੇਂ ਜਾਂਦਾ ਜਿਵੇਂ ਨਮੂਨੀਆ ਹੋਇਆ ਹੋਵੇ।
ਨਹੀਂ? ਦੱਸ ਦਿਲ ਨਾਲ ਸਲਾਹ ਕਰਕੇ, ਹੁਣ ਵੀ ਕੋਈ ਹੱਕ ਜੱਗ ਤੋਂ।
ਇੰਨਾ ਮੂੰਹ ਨਾ ਅੱਡਿਆ ਕਰ, ਕਿਸੇ ਨੇ ਕੇਲਾ ਧੱਕ ਦੇਣਾ ਮੂੰਹ ਵਿੱਚ।
ਆ ਕਿ ਨਹੀਂ ਬਿਨਾਂ ਗੱਲੋਂ ਲੜ ਲੜ ਕੇ।
ਗੁੱਲਾ ਫਸ ਗਿਆ ਲੱਗਦਾ ਬਾਈ ਦੇ।
ਬਾਕੀ ਗੱਲਾਂ ਛੱਡ, ਇੱਕ ਸ਼ੱਕ ਮੇਰਾ ਕੱਢ ਵੇ ਤੂੰ, ਹੋਰ ਤਾਂ ਟਿਕਾ ਹੀ ਨਹੀਂ ਕੋਈ।
ਨੀ ਅੱਖੀਆਂ ਦੇ ਬੂਹੇ
ਮਰਾਉਣੀ ਆ ਤੇਰੇ ਤੋਂ ਦੂਜੀ ਟਕਾ ਕੇ।
ਥਾਣੀ ਲੰਘੀਆਂ ਬਥੇਰੀਆਂ ਤੇ ਦਿਲ ਵਿੱਚ ਆਈ ਨੀ ਕੋਈ। ਹਾਏ, ਅੱਖੀਆਂ ਦੇ ਬੂਹੇ ਥਾਣੀ ਲੰਘੀਆਂ ਬਥੇਰੀਆਂ।
ਮੈਂ ਤਾਂ ਕਿਹਾ ਕਿਤੇ ਕੰਧ ਤੇ ਬਾਂਦਰੀ ਬੈਠੀ ਆ।
ਬਾਕੀ ਗੱਲਾਂ ਛੱਡ, ਇੱਕ ਸ਼ੱਕ ਮੇਰਾ ਕੱਢ ਵੇ ਤੂੰ, ਹੋਰ ਤਾਂ ਟਿਕਾ ਹੀ ਨਹੀਂ ਕੋਈ।
ਨੀ ਅੱਖੀਆਂ ਦੇ ਬੂਹੇ।
ਦੀਦੀ, ਜਿੱਦਾਂ ਤੂੰ ਦੇਖਦੀ ਆ, ਉਹ ਤਾਂ ਅੱਖ ਚੱਕ ਕੇ ਨਹੀਂ ਦੇਖਦਾ ਹੋਣਾ, ਟਿਕਾਉਣ ਦੀ ਤਾਂ ਦੂਰ ਦੀ ਗੱਲ ਆ।
ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ। ਉਹ ਗੱਲ ਵੱਖਰੀ ਹੈ ਕਿ ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ।
ਜੇ ਤੂੰ ਵੀ ਮੁੰਡਿਆਂ ਦੇ ਚੱਕਰਾਂ 'ਚ ਪੈ ਗਈ, ਘਰਾਂ 'ਚ ਪੋਚੇ ਕੌਣ ਲਾਊ?
ਪਰ ਤੇਰੇ ਬਾਰੇ ਸੋਚਿਆ ਜਾ ਸਕਦਾ।
ਇੱਕ ਵਾਰੀ ਜੇ ਤੂੰ ਹਾਂ ਕਰੇ, ਜਿੰਦ ਤੇਰੇ ਨਾਮ ਵੀ ਕਰਾ ਦਾਂ।
ਸੋਨੂ ਸੀਤੋ ਵਾਲੇ ਬਾਰੇ ਕੀ ਵਿਚਾਰ ਆ ਤੇਰਾ?
ਵੈਸੇ ਮੈਂ ਵੀ ਮੁੰਡਿਆਂ ਦੇ ਚੱਕਰਾਂ 'ਚ ਪੈਂਦੀ ਨਹੀਂ। ਉਹ ਗੱਲ ਵੱਖਰੀ ਹੈ ਕਿ ਮੇਰੇ ਪਿੱਛੇ ਬਹੁਤ ਤੁਰੇ ਫਿਰਦੇ ਆ।
ਕਿਸ਼ਤ ਵਾਲੇ ਹੋਣਗੇ, ਭੁਲੇਖਾ ਪੈ ਗਿਆ ਤੈਨੂੰ।
ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਕਿਸੇ ਮੁੰਡੇ ਨੂੰ ਮੇਰੇ ਪਿੱਛੇ ਆਉਣ ਦੀ ਲੋੜ ਨਹੀਂ।
ਤੇਰੇ ਪਿੱਛੇ ਜਿਹਨੇ ਵੀ ਜਾਣਾ, ਉਹ ਭਰਾ ਆਪਣੀ ਬੁੰਡ ਦਾ ਆਪ ਜ਼ਿੰਮੇਵਾਰ ਹੋਊਗਾ।
ਤੇ ਕਿਸੇ ਕੁੜੀ ਨੂੰ ਇਹਦੇ ਪਿੱਛੇ ਜਾਣ ਦੀ ਲੋੜ ਨਹੀਂ। ਮੈਂ ਇਹਦੀ ਆ ਤੇ ਮੇਰਾ ਹੈ।
ਤੁਸੀਂ ਦੋਨੋਂ ਤਲਵਾਰਾਂ ਨਾ ਖੇਡੋ, ਅਸੀਂ ਨਹੀਂ ਆਉਣਾ ਵਿੱਚ।
ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਕਿਸੇ ਮੁੰਡੇ ਨੂੰ ਮੇਰੇ ਪਿੱਛੇ ਆਉਣ ਦੀ ਲੋੜ ਨਹੀਂ।
ਅੰਨ੍ਹਾ ਹੋਊਗਾ ਜੋ ਤੇਰੇ ਪਿੱਛੇ ਜਾਊਗਾ। ਜਿਹੜੇ ਸੱਪ ਤੂੰ ਬਾਹਰ ਕੱਢੇ, ਉਹ ਖੁੱਡ 'ਚ ਨਹੀਂ, ਕੱਛੇ 'ਚ ਹੁੰਦੇ ਆ। ਸੱਪ ਨਾਲ ਕੁਝ ਨਹੀਂ ਹੋਣਾ, ਤੇਰੇ ਲਈ ਤਾਂ ਐਮਾਜ਼ੋਨ ਦਾ ਐਨਾਕੋਂਡਾ ਚਾਹੀਦਾ। ਤੂੰ ਤਾਂ ਅੱਧੇ ਪਿੰਡਾਂ ਦੇ ਸੱਪਾਂ ਦੇ ਫਣ ਖਾ ਗਿਆ ਹੋਵੇਂਗਾ ਚੰਦਰਿਆ।
ਟ੍ਰੋਲਰਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੇ ਤੇ ਮੈਂ ਬੌਦਰ ਹੀ ਨਹੀਂ ਕਰਦਾ ਟ੍ਰੋਲਰਸ ਨੂੰ, ਠੀਕ ਹੈ? ਮੈਨੂੰ ਫਰਕ ਹੀ ਨਹੀਂ ਪੈਂਦਾ ਕਮੈਂਟਸ ਤੋਂ, ਤੇ ਮੈਨੂੰ ਬਿਲਕੁਲ ਹੀ ਨਹੀਂ ਫਰਕ ਪੈਂਦਾ ਕਿ ਕੋਈ ਕੀ ਕਮੈਂਟ ਕਰ ਰਿਹਾ ਹੈ, ਕੋਈ
ਚੱਕ ਕੇ ਰੱਖ ਕੰਮ ਬਾਬੇ, ਚੜ੍ਹਦੀ ਕਲਾ ਵਿੱਚ ਰਹਿ, ਚੰਗੀ ਤਰ੍ਹਾਂ ਚੂਪੇ ਲਾਇਆ ਕਰ, ਫੋਕਸ ਕਰਕੇ ਬੁੰਡ ਮਰਵਾਇਆ ਕਰ।
ਚੰਗਾ ਕਰ ਰਿਹਾ ਮਾੜਾ, I don't even bother, ਠੀਕ ਹੈ? ਅਗਰ 50 ਕਮੈਂਟਸ ਵਿੱਚੋਂ 10 ਅਗਰ ਚੰਗੇ ਆਏ ਹੁੰਦੇ ਨਾ, ਤੇ ਮੈਂ ਉਹਨਾਂ ਉੱਤੇ ਜ਼ਿਆਦਾ ਫੋਕਸ ਕਰਦਾ, 40 ਨੂੰ ਆਈ ਇਗਨੋਰ।
ਰਹਿੰਦੇ ਆ।
ਪਤਾ ਹੈ ਉਹਨਾਂ ਨੇ ਨਾ ਆਪ ਕੁਝ
ਮਰਵਾਉਣੀ ਗਾਂਢ, ਗੱਲਾਂ ਸ਼ਿਵ ਕੁਮਾਰ ਬਟਾਲਵੀ ਵਾਲੀਆਂ।
ਕਰਨਾ ਤੇ ਨਾ ਉਹਨਾਂ ਨੇ ਮੈਨੂੰ ਕਰਨ ਦੇਣਾ, ਠੀਕ ਹੈ? ਉਹ ਆਲਰੇਡੀ ਆਪਣੀ ਲਾਈਫ ਤੋਂ ਇੰਨੇ ਐਗਜ਼ੌਸਟਡ ਹੋ ਚੁੱਕੇ ਆ ਕਿ ਉਹ ਕਿਸੇ ਦੀ ਮਤਲਬ ਚੜ੍ਹਾਈ ਵੇਖ ਕੇ, ਤੁਸੀਂ ਕਹਿ ਸਕਦੇ ਹੋ, ਜਾਂ ਕਿਸੇ ਨੂੰ ਅੱਗੇ ਵਧਦਾ ਵੇਖ ਕੇ, ਸਕਸੈਸਫੁਲ ਹੁੰਦਾ ਵੇਖ ਕੇ ਉਹਨਾਂ ਕੋਲ ਚੀਜ਼ ਬਰਦਾਸ਼ਤ ਨਹੀਂ ਹੋ ਰਹੀ, ਹੈ ਨਾ?
ਚੜ੍ਹਾਈ ਨੂੰ ਸਾਲਿਆ ਪਹਾੜਾਂ ਤੇ ਬੱਕਰੀਆਂ ਚਾਰਦਾ।
ਸੂਹੇ ਵੇ ਚੀਰੇ ਵਾਲਿਆ ਸੌਹਾਂ ਖਾ ਲਈਏ।
ਆਓ ਸਾਰੇ ਪਹਾੜੀ ਬੱਕਰੇ ਨੂੰ ਚੁੱਲ੍ਹੇ ਚੜ੍ਹਾ ਲਈਏ।
ਆਓ ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ ਲਈਏ, ਮਰਚਾਂ ਵਾਰ ਕੇ।
ਮਿਰਚਾਂ ਰੱਖ ਲੈ, ਇਹਨੂੰ ਚੁੱਲ੍ਹੇ 'ਚ ਸੁੱਟ।
ਸੂਹੇ ਵੇ ਚੀਰੇ ਵਾਲਿਆ ਸੌਹਾਂ ਖਾ ਲਈਏ।
ਸੂਹੇ ਵੇ ਚੀਰੇ ਵਾਲਿਆ ਸੌਹਾਂ ਖਾ ਲਈਏ, 10 ਮਿੰਟ ਕੱਢ ਕੇ ਜ਼ਿੰਦਗੀ 'ਚੋਂ ਜੂੰਡੇ ਕਟਾ ਲਈਏ।
ਤੇਰੇ ਦਿਲ ਵਿੱਚ ਪਤਾ ਨਹੀਂ ਕੀ
ਖੰਡ ਦੀ ਬੋਰੀ ਨੂੰ ਕੀੜਾ ਲੱਗ ਗਿਆ।
ਚੱਲਦਾ ਮੇਰੇ ਬਾਰੇ, ਮੇਰਾ ਦਿਲ ਤਾਂ ਕੱਟਦਾ ਰਹਿੰਦਾ।
ਅੱਜ ਲੱਗਦਾ ਰਾਮੂ ਨੇ ਕੜ੍ਹੀ ਚੌਲ ਖਾਧੇ ਨੇ, ਪੂਰੀ ਸਮਾਈਲ ਦਿੰਦਾ ਪਿਆ।
ਸੋਚ ਕੇ ਤੇਰੇ ਬਾਰੇ।
ਗੋਭੀ ਦੇ ਫੁੱਲ ਕੋਲ ਕਾਲਾ ਬੈਂਗਣ।
ਤੇ ਤਾਜ ਮਹਿਲ ਨੂੰ ਕੋਈ ਨਹੀਂ ਛੱਡਦਾ ਜੇ ਮਿਲਦਾ ਹੋਵੇ ਮੰਗੇ ਤੋਂ। ਜੇ ਕੱਪੜੇ ਦੀ ਕੋਈ ਕੀਮਤ ਪੁੱਛੇ ਪੁੱਛੇ ਫਿਰ
ਵੀਰ, ਡੌਲਾ ਦਿਖਾ ਰਿਹਾ ਕਿ ਚਿੱਤੜ?
ਕਿਸੇ ਨੰਗੇ ਤੋਂ। ਸੁਣ ਕੇ ਉਹਦੀ ਆਵਾਜ਼ ਸੁੱਤਾ ਰੱਬ ਉੱਠ ਗਿਆ ਮੰਜੇ ਤੋਂ। ਤੇ ਫਿਰ ਮੇਰੀ ਕੀ
ਮੈਨੂੰ ਲੱਗਦਾ ਟੱਟੀ ਵਿੱਚ ਹੀ ਕਰੀ ਫਿਰਦਾ।
ਔਕਾਤ ਏ, ਮੇਰੀ ਕੀ ਔਕਾਤ ਏ, ਉੱਤੋਂ ਕਾਲੀ ਰਾਤ ਏ, ਉਹਨੂੰ ਮੈਂ ਵੀ ਚੰਗਾ ਲੱਗਿਆ।
ਪੈਂਟ ਪਾ ਲਾ ਯਾਰ, ਕੱਛੀ ਨਾ ਪੜਵਾ ਲਈ ਕਿਸੇ ਕੋਲੋਂ।